ਪੰਚਾਇਤ ਲੈ ਕੇ ਦਿੰਦੀ ਮੇਰੇ ਕਹਿੰਦੇ ਜਿੰਦੇ ਲੱਗੇ ਮਰ ਗਏ। ਪੰਚਾਇਤ ਟੁੱਟਣ ਨਾ ਦਿੰਦੀ, ਪੰਚਾਇਤ ਨੇ ਧੋਖਾ ਕੀਤਾ, ਪੰਚਾਇਤ ਨੇ ਕੀਤਾ ਧੋਖਾ। 15-20 ਸਾਲ ਹੋ ਗਏ ਜਿੰਦੇ ਲੱਗਿਆਂ ਨੂੰ, ਤੇ ਤਾਂ ਹੁੰਦਾ ਹੈ ਨਾ ਵੇ ਸਵਾਦ ਸੀ, ਪਰ ਪੰਚਾਇਤ ਨੇ ਧੋਖਾ ਕੀਤਾ। ਆ ਪੰਚਾਇਤ ਦਾ ਰਹਿਣਾ ਕੱਖ ਨਹੀਂ, ਉੱਜੜ ਜਾਣਾ ਖਾਨਪੁਰ। ਇਹ ਸਾਡੇ ਨਾਲ ਕੀਤਾ ਪੰਚਾਇਤ ਦਾ ਉੱਜੜ ਜਾਣਾ। ਤਾਲਾ ਬੂਹਾ ਕਿਸੇ ਦੇ ਤਿੰਨ ਨਿਆਣੇ, ਕਿਸੇ ਦੇ ਚਾਰ ਨਿਆਣੇ ਉੱਜੜ ਜਾਣੇ। ਤੇ ਸਾਡਾ ਅੱਜ ਉੱਜੜ ਗਿਆ ਨਾ, ਤੇ ਸਾਰਿਆਂ ਦੇ ਉੱਜੜ ਜਾਣੇ। ਤੇ ਸਾਡਾ ਦੁਰਸੀਸ ਢਿੱਡ ਨੂੰ ਲੱਗਦੀ ਹੈ ਨਾ, ਸਾਡੇ ਉੱਜੜ ਜਾਣੇ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਲੈ ਜਾਓ ਸਾਰਾ ਵਿਹਲਾ ਕਰਕੇ ਇੱਟਾਂ ਵੀ ਲੈ ਜਾਓ। ਜੇ ਚਿੱਟਿਆਂ ਵਾਲੀਆਂ ਹੋਣਗੀਆਂ ਇੱਟਾਂ ਬੋਲਣਗੀਆਂ, ਜੇ ਕਮਾਈ ਦੀਆਂ ਹੋਣਗੀਆਂ ਇੱਟਾਂ ਇੱਥੇ ਪਈਆਂ ਰਹਿਣਗੀਆਂ, ਇੱਥੇ ਪਈਆਂ ਰਹਿਣਗੀਆਂ। ਜੇ ਚਿੱਟਿਆਂ ਵਾਲੀਆਂ ਇੱਟਾਂ ਹੋਣਗੀਆਂ ਬੋਲਣਗੀਆਂ, ਜੇ ਹੋਰ ਸਾਡੀ ਕਮਾਈ ਹੋਗੀ ਤਾਂ ਇੱਟਾਂ ਇੱਥੇ ਪਈਆਂ ਰਹਿਣਗੀਆਂ। ਜੇ ਸਰਕਾਰ ਨੂੰ ਪੰਚਾਇਤ ਲੈ ਕੇ ਦਿੰਦੀ ਮੇਰੇ ਕਹਿੰਦੇ ਜਿੰਦੇ ਲੱਗੇ ਮਰ ਗਏ। ਪੰਚਾਇਤ ਟੁੱਟਣ ਨਾ ਦਿੰਦੀ, ਪੰਚਾਇਤ ਨੇ ਧੋਖਾ ਕੀਤਾ, ਪੰਚਾਇਤ ਨੇ ਕੀਤਾ ਧੋਖਾ। 15-20 ਸਾਲ ਹੋ ਗਏ ਜਿੰਦੇ ਲੱਗਿਆਂ ਨੂੰ, ਤੇ ਤਾਂ ਹੁੰਦਾ ਹੈ ਨਾ ਵੇ ਸਵਾਦ ਸੀ, ਪਰ ਪੰਚਾਇਤ ਨੇ ਧੋਖਾ ਕੀਤਾ। ਆ ਪੰਚਾਇਤ ਦਾ ਰਹਿਣਾ ਕੱਖ ਨਹੀਂ, ਉੱਜੜ ਜਾਣਾ ਖਾਨਪੁਰ। ਇਹ ਸਾਡੇ ਨਾਲ ਕੀਤਾ ਪੰਚਾਇਤ ਦਾ ਉੱਜੜ ਜਾਣਾ। ਤਾਲਾ ਬੂਹਾ ਕਿਸੇ ਦੇ ਤਿੰਨ ਨਿਆਣੇ, ਕਿਸੇ ਦੇ ਚਾਰ ਨਿਆਣੇ ਉੱਜੜ ਜਾਣੇ। ਤੇ ਸਾਡਾ ਅੱਜ ਉੱਜੜ ਗਿਆ ਨਾ, ਤੇ ਸਾਰਿਆਂ ਦੇ ਉੱਜੜ ਜਾਣੇ। ਤੇ ਸਾਡਾ ਦੁਰਸੀਸ ਢਿੱਡ ਨੂੰ ਲੱਗਦੀ ਹੈ ਨਾ, ਸਾਡੇ ਉੱਜੜ ਜਾਣੇ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਲੈ ਜਾਓ ਸਾਰਾ ਵਿਹਲਾ ਕਰਕੇ ਇੱਟਾਂ ਵੀ ਲੈ ਜਾਓ। ਜੇ ਚਿੱਟਿਆਂ ਵਾਲੀਆਂ ਹੋਣਗੀਆਂ ਇੱਟਾਂ ਬੋਲਣਗੀਆਂ, ਜੇ ਕਮਾਈ ਦੀਆਂ ਹੋਣਗੀਆਂ ਇੱਟਾਂ ਇੱਥੇ ਪਈਆਂ ਰਹਿਣਗੀਆਂ, ਇੱਥੇ ਪਈਆਂ ਰਹਿਣਗੀਆਂ। ਜੇ ਚਿੱਟਿਆਂ ਵਾਲੀਆਂ ਇੱਟਾਂ ਹੋਣਗੀਆਂ ਬੋਲਣਗੀਆਂ, ਜੇ ਹੋਰ ਸਾਡੀ ਕਮਾਈ ਹੋਗੀ ਤਾਂ ਇੱਟਾਂ ਇੱਥੇ ਪਈਆਂ ਰਹਿਣਗੀਆਂ। ਜੇ ਸਰਕਾਰ ਨੂੰ ਪੰਚਾਇਤ ਲੈ ਕੇ ਦਿੰਦੀ ਮੇਰੇ ਕਹਿੰਦੇ ਜਿੰਦੇ ਲੱਗੇ ਮਰ ਗਏ। ਪੰਚਾਇਤ ਟੁੱਟਣ ਨਾ ਦਿੰਦੀ, ਪੰਚਾਇਤ ਨੇ ਧੋਖਾ ਕੀਤਾ, ਪੰਚਾਇਤ ਨੇ ਕੀਤਾ ਧੋਖਾ। 15-20 ਸਾਲ ਹੋ ਗਏ ਜਿੰਦੇ ਲੱਗਿਆਂ ਨੂੰ, ਤੇ ਤਾਂ ਹੁੰਦਾ ਹੈ ਨਾ ਵੇ ਸਵਾਦ ਸੀ, ਪਰ ਪੰਚਾਇਤ ਨੇ ਧੋਖਾ ਕੀਤਾ। ਆ ਪੰਚਾਇਤ ਦਾ ਰਹਿਣਾ ਕੱਖ ਨਹੀਂ, ਉੱਜੜ ਜਾਣਾ ਖਾਨਪੁਰ। ਇਹ ਸਾਡੇ ਨਾਲ ਕੀਤਾ ਪੰਚਾਇਤ ਦਾ ਉੱਜੜ ਜਾਣਾ। ਤਾਲਾ ਬੂਹਾ ਕਿਸੇ ਦੇ ਤਿੰਨ ਨਿਆਣੇ, ਕਿਸੇ ਦੇ ਚਾਰ ਨਿਆਣੇ ਉੱਜੜ ਜਾਣੇ। ਤੇ ਸਾਡਾ ਅੱਜ ਉੱਜੜ ਗਿਆ ਨਾ, ਤੇ ਸਾਰਿਆਂ ਦੇ ਉੱਜੜ ਜਾਣੇ। ਤੇ ਸਾਡਾ ਦੁਰਸੀਸ ਢਿੱਡ ਨੂੰ ਲੱਗਦੀ ਹੈ ਨਾ, ਸਾਡੇ ਉੱਜੜ ਜਾਣੇ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਲੈ ਜਾਓ ਸਾਰਾ ਵਿਹਲਾ ਕਰਕੇ ਇੱਟਾਂ ਵੀ ਲੈ ਜਾਓ। ਜੇ ਚਿੱਟਿਆਂ ਵਾਲੀਆਂ ਹੋਣਗੀਆਂ ਇੱਟਾਂ ਬੋਲਣਗੀਆਂ, ਜੇ ਕਮਾਈ ਦੀਆਂ ਹੋਣਗੀਆਂ ਇੱਟਾਂ ਇੱਥੇ ਪਈਆਂ ਰਹਿਣਗੀਆਂ, ਇੱਥੇ ਪਈਆਂ ਰਹਿਣਗੀਆਂ। ਜੇ ਚਿੱਟਿਆਂ ਵਾਲੀਆਂ ਇੱਟਾਂ ਹੋਣਗੀਆਂ ਬੋਲਣਗੀਆਂ, ਜੇ ਹੋਰ ਸਾਡੀ ਕਮਾਈ ਹੋਗੀ ਤਾਂ ਇੱਟਾਂ ਇੱਥੇ ਪਈਆਂ ਰਹਿਣਗੀਆਂ। ਜੇ ਸਰਕਾਰ ਨੂੰ ਪੰਚਾਇਤ ਲੈ ਕੇ ਦਿੰਦੀ ਮੇਰੇ ਕਹਿੰਦੇ ਜਿੰਦੇ ਲੱਗੇ ਮਰ ਗਏ। ਪੰਚਾਇਤ ਟੁੱਟਣ ਨਾ ਦਿੰਦੀ, ਪੰਚਾਇਤ ਨੇ ਧੋਖਾ ਕੀਤਾ, ਪੰਚਾਇਤ ਨੇ ਕੀਤਾ ਧੋਖਾ, 15-20 ਸਾਲ ਹੋ ਗਏ ਜਿੰਦੇ ਲੱਗਿਆਂ ਨੂੰ। ਤੇ ਤਾਂ ਹੁੰਦਾ ਨਾ ਵੇ ਸਵਾਦ ਸੀ, ਪਰ ਪੰਚਾਇਤ ਨੇ ਧੋਖਾ ਕੀਤਾ। ਆ ਪੰਚਾਇਤ ਦਾ ਰਹਿਣਾ ਕੱਖ ਨਹੀਂ, ਉੱਜੜ ਜਾਣਾ ਖਾਨਪੁਰ। ਇਹ ਸਾਡੇ ਨਾਲ ਕੀਤਾ ਪੰਚਾਇਤ ਦਾ ਉੱਜੜ ਜਾਣਾ। ਤਾਲਾ ਬੂਹਾ, ਕਿਸੇ ਦੇ ਤਿੰਨ ਨਿਆਣੇ, ਕਿਸੇ ਦੇ ਚਾਰ ਨਿਆਣੇ ਉੱਜੜ ਜਾਣੇ। ਤੇ ਸਾਡਾ ਅੱਜ ਉੱਜੜ ਗਿਆ ਨਾ, ਤੇ ਸਾਰਿਆਂ ਦੇ ਉੱਜੜ ਜਾਣੇ। ਤੇ ਸਾਡਾ ਦੁਰਸੀਸ ਢਿੱਡ ਨੂੰ ਲੱਗਦੀ ਹੈ ਨਾ, ਸਾਡੇ ਉੱਜੜ ਜਾਣੇ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਲੈ ਜਾਓ ਸਾਰਾ ਵਿਹਲਾ ਕਰਕੇ, ਇੱਟਾਂ ਵੀ ਲੈ ਜਾਓ। ਜੇ ਚਿੱਟਿਆਂ ਵਾਲੀਆਂ ਹੋਣਗੀਆਂ ਇੱਟਾਂ ਬੋਲਣਗੀਆਂ, ਜੇ ਕਮਾਈ ਦੀਆਂ ਹੋਣਗੀਆਂ ਇੱਟਾਂ ਇੱਥੇ ਪਈਆਂ ਰਹਿਣਗੀਆਂ, ਇੱਥੇ ਪਈਆਂ ਰਹਿਣਗੀਆਂ। ਜੇ ਚਿੱਟਿਆਂ ਵਾਲੀਆਂ ਇੱਟਾਂ ਹੋਣਗੀਆਂ ਬੋਲਣਗੀਆਂ, ਜੇ ਹੋਰ ਸਾਡੀ ਕਮਾਈ ਹੋਗੀ ਤਾਂ ਇੱਟਾਂ ਇੱਥੇ ਪਈਆਂ ਰਹਿਣਗੀਆਂ। ਜੇ ਸਰਕਾਰ ਨੂੰ।